Sabhrang channel ਦੇਖ ਰਹੇ ਦਰਸ਼ਕੋ, ਅੱਜ ਦੀ ਇਹ ਵੀਡੀਓ ਪਿੰਡ ਦੌਧਰ, ਜ਼ਿਲ੍ਹਾ ਮੋਗਾ, ਗੁਰਦੁਆਰਾ ਪਾਤਸ਼ਾਹੀ ਛੇਵੀਂ। ਇੱਥੇ ਸੋਢੀ ਚੈਰੀਟੇਬਲ ਫਾਊਂਡੇਸ਼ਨ ਦੇ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਕਾਫੀ ਲੋਕਾਂ ਨੇ ਖੂਨਦਾਨ ਕੀਤਾ। ਸਰਦਾਰ ਪਰਮਿੰਦਰ ਸਿੰਘ ਸੋਢੀ, ਉਹਨਾਂ ਦੇ ਨਾਲ ਮੈਡਮ ਪਰਮਿੰਦਰ ਕੌਰ ਸੋਢੀ ਤੇ ਡਾਕਟਰ ਸਾਹਿਬ ਦੀ ਟੀਮ, ਇਹ ਸਾਰੇ ਜਿੰਨੇ ਖੂਨਦਾਨ ਲਈ ਪਹੁੰਚੇ ਗਏ ਆ, ਉਹਨਾਂ ਦੇ ਨਾਮ ਲਿਖ ਰਹੇ ਆ, ਕਾਰਡ ਬਣਾ ਰਹੇ, ਲਿਸਟ ਤਿਆਰ ਹੋ ਰਹੀ ਹੈਗੀ ਆ। ਸੋ ਖੂਨਦਾਨ ਕੈਂਪ ਚੱਲ ਰਿਹਾ ਹੈਗਾ। ਦਾਸ ਵੱਲੋਂ ਵੀ ਖੂਨਦਾਨ ਕੀਤਾ ਗਿਆ। ਦਾਸ ਵੱਲੋਂ ਇਸ ਵਾਰ 53ਵੀਂ ਵਾਰ ਖੂਨਦਾਨ ਕੀਤਾ ਗਿਆ ਤੇ ਦਾਸ ਦੇ ਨਾਲ ਦੌਧਰ ਗਰਬੀ ਦੇ ਮੌਜੂਦਾ ਸਰਪੰਚ ਸਰਦਾਰ ਲਖਵੀਰ ਸਿੰਘ ਜੀ ਲੱਖਾ ਤੇ ਉਹਨਾਂ ਦੇ ਸਾਥੀ ਤੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਮਗਰ ਖੜੇ ਹਨ ਤੇ ਉਹਨਾਂ ਦੇ ਨਾਲ ਕਮੇਟੀ ਮੈਂਬਰ। ਸੋ ਰਿਫਰੈਸ਼ਮੈਂਟ ਵਿੱਚ ਵੀ ਬਹੁਤ ਖਿਆਲ ਰੱਖਿਆ ਗਿਆ। ਕੇਲਾ, ਦੋ ਫਰੂਟੀ ਤੇ ਇੱਕ ਚੀਕੂ ਦਿੱਤਾ ਗਿਆ ਜਿਨ੍ਹਾਂ ਨੇ ਖੂਨਦਾਨ ਕੀਤਾ ਹੈਗਾ। ਸੋ ਨਾਲ ਦੀ ਨਾਲ ਹੀ ਸਨਮਾਨ ਪੱਤਰ ਵੀ ਦਿੱਤੇ ਗਏ ਜਿਨ੍ਹਾਂ ਨੇ ਖੂਨਦਾਨ ਕੀਤਾ ਹੈਗਾ। ਸੋ ਸਰਪੰਚ ਸਾਹਿਬ ਨੂੰ ਸਨਮਾਨਿਤ ਕੀਤਾ ਜਾ ਰਿਹਾ, ਸਰਦਾਰ ਲਖਵੀਰ ਸਿੰਘ ਲੱਖਾ ਜੀ ਨੂੰ। ਸੋ ਇਸੇ ਤਰ੍ਹਾਂ ਨਾਲ ਦੀ ਨਾਲ ਹੋਰਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਹੈਗਾ। ਕਰਨੈਲ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹਨ ਤੇ ਉਹਨਾਂ ਦੇ ਭਰਾ ਸਰਦਾਰ ਮੇਜਰ ਸਿੰਘ ਜੀ, ਇਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਸੋ ਇਸ ਵਾਰ ਔਰਤਾਂ ਵੱਲੋਂ ਵੀ ਖੂਨਦਾਨ ਕੀਤਾ ਗਿਆ। ਕਈ ਔਰਤਾਂ ਦੇ ਵੱਲੋਂ ਇਹ ਖੂਨਦਾਨ ਇਸ ਕੈਂਪ ਦੇ ਵਿੱਚ ਕੀਤਾ ਗਿਆ। ਖੂਨਦਾਨ ਕਰਨਾ ਸਮੇਂ ਦੀ ਅਹਿਮ ਲੋੜ ਹੈ, ਕਿਉਂਕਿ ਇਹ ਜਿਹੜਾ ਤੁਹਾਡਾ ਦਿੱਤਾ ਹੋਇਆ ਖੂਨ ਆ, ਕਿਸੇ ਮਨੁੱਖ ਦੇ ਹੀ ਇਹ ਲੱਗੇਗਾ। ਲੱਗੇਗਾ ਉਦੋਂ ਜਦੋਂ ਉਸ ਨੂੰ ਖੂਨ ਦੀ ਜ਼ਰੂਰਤ ਹੋਵੇਗੀ। ਬਿਨਾਂ ਜ਼ਰੂਰਤ ਤੋਂ ਇਹ ਖੂਨ ਕਿਸੇ ਦੇ ਲੱਗ ਵੀ ਨਹੀਂ ਸਕਦਾ। ਸੋ ਇਸ ਕੈਂਪ ਦੇ ਵਿੱਚ ਬਹੁਤ ਲੋਕਾਂ ਦੇ ਸ਼ੰਕੇ ਦੂਰ ਕੀਤੇ ਗਏ, ਜੋ ਕਹਿੰਦੇ ਸਨ ਕਿ ਇਸ ਤਰ੍ਹਾਂ ਖੂਨਦਾਨ ਨਹੀਂ ਕਰਨਾ ਚਾਹੀਦਾ ਹੈਗਾ, ਸਿੱਧੇ ਜਾ ਕੇ ਜਿਹੜੇ ਮਰੀਜ਼ ਨੂੰ ਲੋੜ ਆ ਉੱਥੇ ਕਰੋ। ਸੋ ਬਹੁਤ ਵਧੀਆ ਗੱਲ ਆ ਕਿ ਜਦੋਂ ਵੀ ਤੁਹਾਨੂੰ ਮੌਕਾ ਮਿਲਦਾ ਹੈ ਕਿ ਕੋਈ ਤੁਹਾਨੂੰ ਯਾਦ ਕਰਦਾ ਹੈ ਕਿ ਤੁਹਾਡੇ ਖੂਨ ਦੀ ਜ਼ਰੂਰਤ ਹੈ, ਜਾਂ ਇੱਕ ਦੋ ਹੋਰ ਮਿੱਤਰਾਂ ਨੂੰ ਦੱਸੋ ਤੇ ਤੁਸੀਂ ਜਾ ਕੇ ਖੂਨਦਾਨ ਕਰਕੇ ਆਉਂਦੇ ਹੋ, ਇਹ ਬਹੁਤ ਵਧੀਆ ਗੱਲ ਹੈ। ਪਰ ਇਸ ਤਰ੍ਹਾਂ ਵੀ ਜਿਹੜਾ ਖੂਨਦਾਨ ਕੀਤਾ ਜਾਂਦਾ ਹੈ, ਬਲੱਡ ਬੈਂਕਾਂ ਦੇ ਵਿੱਚ ਜਮ੍ਹਾਂ ਹੁੰਦਾ ਹੈ ਤੇ ਇਹ ਜਦੋਂ ਕੋਈ ਅਚਾਨਕ ਐਕਸੀਡੈਂਟ ਹੋ ਜਾਵੇ ਜਾਂ ਹੋਰ ਔਰਤਾਂ ਦੀ ਡਿਲੀਵਰੀ ਦੇ ਵੇਲੇ, ਕਿਉਂਕਿ ਅੱਜ ਕੱਲ੍ਹ ਜਿਹੜੇ ਜਿੰਨੇ ਵੀ ਕੇਸ ਹੋ ਰਹੇ ਹਨ ਡਿਲੀਵਰੀ ਦੇ, ਤਕਰੀਬਨ ਖੂਨ ਚੜ੍ਹਾਉਣ ਦੀ ਲੋੜ ਪੈਂਦੀ ਹੈਗੀ ਆ। ਸੋ ਇਸ ਵਿਸ਼ੇ 'ਤੇ ਲੰਮੀ ਗੱਲਬਾਤ ਫਿਰ ਕਦੇ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਔਰਤਾਂ ਦੇ ਵੱਲੋਂ ਖੂਨਦਾਨ ਕੀਤਾ ਜਾ ਰਿਹਾ ਹੈਗਾ। ਇਹ ਇਸ ਵਾਰ ਦੇ ਕੈਂਪ ਦੇ ਵਿੱਚ ਬੜੀ ਚੰਗੀ ਗੱਲ ਲੱਗੀ ਕਿ ਔਰਤਾਂ ਵੱਲੋਂ ਬੜਾ ਉਤਸ਼ਾਹ ਦਿਖਾਇਆ ਗਿਆ ਕਿ ਅਸੀਂ ਵੀ ਖੂਨਦਾਨ ਕਰਾਂਗੇ ਤਾਂ ਜੋ ਕਿਸੇ ਲੋੜਵੰਦ ਦੇ ਸਾਡਾ ਖੂਨ ਕੰਮ ਆ ਸਕੇ। ਅਤੇ ਇਸੇ ਕੈਂਪ ਦੇ ਦੌਰਾਨ ਸਰਦਾਰ ਪਰਮਿੰਦਰ ਸਿੰਘ ਸੋਢੀ ਜੀ ਨੇ ਨਾਲ ਦੀ ਨਾਲ ਸਨਮਾਨਿਤ ਕਰਦੇ ਗਏ, ਨਾਲ ਦੀ ਨਾਲ ਸੰਸਥਾਵਾਂ ਦੇ ਆਪਣੀ ਸੰਸਥਾ ਦੇ ਬਾਰੇ ਦੱਸਿਆ ਕਿ ਇਹਨਾਂ ਦੀ ਜਿਹੜੀ ਸੰਸਥਾ ਸੋਢੀ ਚੈਰੀਟੇਬਲ ਫਾਊਂਡੇਸ਼ਨ ਆ, ਇਸ ਦੇ ਵੱਲੋਂ ਬਹੁਤ ਸਾਰੇ ਜਿਹੜੇ ਸਮਾਜ ਹਿੱਤ ਕਾਰਜ ਕਰਨੇ ਜ਼ਰੂਰੀ ਹੁੰਦੇ ਹਨ, ਉਹ ਕੀਤੇ ਜਾ ਰਹੇ ਹਨ। ਇਹਨਾਂ ਵੱਲੋਂ ਬਿਰਧ ਆਸ਼ਰਮ ਚਲਾਇਆ ਜਾ ਰਿਹਾ ਹੈਗਾ, ਸਿੱਖਿਆ ਦੇ ਉੱਤੇ ਲੋੜਵੰਦਾਂ ਦੀ ਸਹਾਇਤਾ ਕਰਦੇ ਆ, ਇਲਾਜ ਸੰਬੰਧੀ ਲੋਕਾਂ ਦੀ ਸਹਾਇਤਾ ਕਰਦੇ ਆ, ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਪੌਦੇ ਲਗਾਏ ਜਾਂਦੇ ਆ, ਵੰਡੇ ਜਾਂਦੇ ਹੈਗੇ ਆ ਔਰ ਉਹਨਾਂ ਦੇ ਬਾਰੇ ਲੋਕਾਂ ਨੂੰ ਸਿਖਾਇਆ ਵੀ ਜਾਂਦਾ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਇਸ ਕੈਂਪ ਦੇ ਵਿੱਚ ਖੂਨ ਦਾਨ ਕੀਤਾ ਗਿਆ ਅਤੇ ਸਾਰੇ ਹੀ ਜਿਹੜੇ ਨੌਜਵਾਨ ਆ, ਇਹਨਾਂ ਨੇ ਪ੍ਰਣ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਤੋਂ ਵੀ ਖੂਨਦਾਨ ਕਰਦੇ ਰਹਾਂਗੇ। ਇਹਨਾਂ ਸਾਰੇ ਹੀ ਖੂਨਦਾਨੀਆਂ ਦਾ ਦਿਲ ਦੀ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ ਅਤੇ ਅੰਤ ਵਿੱਚ ਸਨਮਾਨਿਤ ਕੀਤਾ ਜਾ ਰਿਹਾ। ਅਤੇ ਸੁਣੋ ਸਰਪੰਚ ਸਾਹਿਬ ਅਤੇ ਪ੍ਰਧਾਨ ਸਾਹਿਬ ਨੇ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਹਾੜੇ ਤੇ ਪਹਿਲਾਂ ਤਾਂ ਸਮੁੱਚੀ ਹੀ ਸਿੱਖ ਜਗਤ ਨੂੰ ਬਹੁਤ ਬਹੁਤ ਵਧਾਈ, ਕਿਉਂਕਿ ਅਸੀਂ ਸਾਰੇ ਭਾਗਾਂ ਵਾਲੇ ਆ। ਅਸੀਂ ਰਲ ਮਿਲ ਕੇ ਖਾਲਸਾ ਪੰਥ ਦਾ ਸਿਰਜਣਾ ਦਿਵਸ ਜਿਹੜਾ 325ਵਾਂ ਸਿਰਜਣਾ ਦਿਵਸ ਉਹ ਮਨਾ ਰਹੇ ਆ। ਇਸੇ ਸਾਰੇ ਪ੍ਰੋਗਰਾਮ ਦੇ ਅਧੀਨ ਅੱਜ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਦਾਉਧਰ ਵਿਖੇ ਜੋ ਪ੍ਰੋਗਰਾਮ ਉਲੀਕੇ ਗਏ ਸੀ, ਉਸ ਦੇ ਵਿੱਚ ਪਰਸੋਂ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਵਿੱਤਰ ਬਾਣੀ ਦੇ ਪ੍ਰਕਾਸ਼ ਕਰਕੇ ਅੱਜ ਉਹਨਾਂ ਦੇ ਭੋਗ ਪਵਾਏ ਗਏ ਨੇ। ਇਸੇ ਲੜੀ ਦੇ ਵਿੱਚ ਨਿਸ਼ਾਨ ਸਾਹਿਬਾਂ ਦੀ ਸੇਵਾ ਹੋਈ, ਉਹਨਾਂ ਦੇ ਚੋਲੇ ਬਦਲੇ ਗਏ ਆ, ਜਿਸ ਦੇ ਸਾਰੇ ਪ੍ਰੋਗਰਾਮਾਂ ਦੇ ਵਿੱਚ ਸਮੁੱਚੇ ਹੀ ਨਗਰ ਦੀ ਸਾਰੀ ਸੰਗਤ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਜੋਸ਼ੋ ਖਰੋਸ਼ ਨਾਲ ਖਾਲਸਾ ਪੰਥ ਦਾ ਜੋ ਸਿਰਜਣਾ ਦਿਵਸ ਹੈ ਉਹ ਮਨਾਇਆ ਗਿਆ। ਅੱਜ ਇਸੇ ਲੜੀ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਨਗਰ ਦੇ ਬਹੁਤ ਸਾਰੇ ਨੌਜਵਾਨਾਂ ਵੱਲੋਂ ਭਾਗ ਲਿਆ ਗਿਆ ਖੂਨਦਾਨ ਦੇ ਕੇ, ਜੋ ਕਿ ਖੂਨ ਇੱਕ ਬੜਾ ਕੀਮਤੀ ਦਾਨਾਂ ਚੋਂ ਦਾਨ ਮੰਨਿਆ ਜਾਂਦਾ। ਕਿਸੇ ਸਮੇਂ ਵੀ ਕਿਸੇ ਵਿਅਕਤੀ ਨੂੰ ਵੀ ਲੋੜ ਪੈ ਸਕਦੀ ਆ ਖੂਨ ਦੀ, ਸੋ ਮਹਾਨ ਦਾਨ ਹੈ। ਖੂਨਦਾਨ ਦਾ ਜੋ ਪ੍ਰੋਗਰਾਮ ਹੈ ਉਹ ਉਲੀਕਿਆ ਗਿਆ ਸਰਦਾਰ ਕੁਲਦੀਪ ਸਿੰਘ ਖਾਲਸਾ ਇਹਨਾਂ ਵੱਲੋਂ ਰਲ ਮਿਲ ਕੇ ਟਰਸਟ, ਚੈਰੀਟੇਬਲ ਟਰਸਟ ਦੇ ਨਾਲ, ਸੋਢੀ ਚੈਰੀਟੇਬਲ ਟਰਸਟ ਦੇ ਨਾਲ ਰਲ ਮਿਲ ਕੇ ਉਲੀਕਿਆ ਗਿਆ। ਉਹ ਨਿਰਵਿਘਨਤਾ ਸਹਿਤ ਜਿਹੜਾ ਉਹ ਨੇਪਰੇ ਚੜ੍ਹਿਆ। ਇਸੇ ਤਰ੍ਹਾਂ ਰੁੱਖਾਂ ਦੀ ਜੋ ਆਪਾਂ ਕੁਦਰਤ ਦੇ ਨਾਲ ਛੇੜਛਾੜ ਹੋ ਰਹੀ ਆ, ਰੁੱਖਾਂ ਦੀ ਗਿਣਤੀ ਘਟ ਰਹੀ ਆ, ਉਸੇ ਲੜੀ ਤਹਿਤ ਅੱਜ ਦਰਖਤਾਂ ਦੀ, ਬੂਟਿਆਂ ਦੀ ਸੇਵਾ ਵੀ ਹੋਈ ਗਈ ਆ। ਤੇ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਜੋ ਲਗਭਗ 1 ਲੱਖ, 1 ਅਰਬ ਬੂਟਿਆਂ ਦੀ ਜੋ ਸੇਵਾ ਕਰਨੀ ਆ, ਉਹ ਲੜੀ ਅਧੀਨ ਅੱਜ ਗੁਰਦੁਆਰਾ ਸਾਹਿਬ ਵਿਖੇ ਵੀ ਸੰਗਤ ਨੂੰ ਬੂਟੇ ਵੰਡੇ ਗਏ ਆ। ਸੋ ਇਹਨਾਂ ਸਾਰੀਆਂ ਹੀ ਸੰਸਥਾਵਾਂ ਦਾ, ਜਿਨ੍ਹਾਂ ਨੇ ਰਲ ਮਿਲ ਕੇ ਇਹ ਸਾਰੇ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਆਪੋ ਆਪਣਾ ਵਡਮੁੱਲਾ ਯੋਗਦਾਨ ਪਾਇਆ, ਸਾਰੀਆਂ ਹੀ ਸੰਗਤਾਂ ਦਾ, ਸਾਰੇ ਹੀ ਆਏ ਹੋਏ ਮਹਿਮਾਨਾਂ ਦਾ, ਨਗਰ ਪੰਚਾਇਤ ਦੌਧਰ ਸਰਦਾਰ ਲਖਵੀਰ ਸਿੰਘ ਜੀ, ਉਹਨਾਂ ਵੱਲੋਂ ਵੀ, ਸਮੁੱਚੀ ਗ੍ਰਾਮ ਪੰਚਾਇਤ, ਸਾਡੇ ਪਤਵੰਤੇ ਸੱਜਣ, ਸਾਰਿਆਂ ਨੇ ਜਿਨ੍ਹਾਂ ਨੇ ਵੀ ਕਿ ਰਲ ਮਿਲ ਕੇ ਸਾਰੇ ਸਮਾਗਮ ਦੇ ਵਿੱਚ ਹਿੱਸਾ ਲਿਆ, ਇਸ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਆਪਣਾ ਵਡਮੁੱਲਾ ਸਹਿਯੋਗ ਦਿੱਤਾ। ਸੋ ਸਾਰੇ ਹੀ ਕਲੱਬਾਂ ਦਾ, ਫਾਊਂਡੇਸ਼ਨਾਂ ਦਾ, ਜਿਨ੍ਹਾਂ ਨੇ ਵੀ ਪੂਰੀ ਤਨਦੇਹੀ ਦੇ ਨਾਲ ਅੱਜ ਦੇ ਦਿਨ ਤੇ, ਖਾਸ ਤੌਰ ਤੇ ਜਿਹੜੇ ਦਿਨ ਤੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ, ਇਸ ਦਿਨ ਨੂੰ ਵਿਸ਼ੇਸ਼ ਮੰਨ ਕੇ ਇਹ ਸਾਰੇ ਪ੍ਰੋਗਰਾਮ ਉਲੀਕੇ ਗਏ ਆ। ਸੋ ਸਾਰੀਆਂ ਸੰਸਥਾਵਾਂ ਦਾ ਨਗਰ ਦੌਧਰ ਵੱਲੋਂ, ਗੁਰਦੁਆਰਾ ਸਾਹਿਬ ਦੀ ਕਮੇਟੀ, ਪ੍ਰਬੰਧਕ ਕਮੇਟੀ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ। ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਮਾਤਾ ਕਰਤਾਰ ਕੌਰ ਚੈਰੀਟੇਬਲ ਟਰਸਟ ਵੱਲੋਂ ਅੱਜ ਦਸਤਾਰ ਮੁਕਾਬਲੇ ਕਰਾਏ ਗਏ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਸਾਡੇ ਗੁਆਂਢੀ ਨਗਰਾਂ ਦੇ ਵਿੱਚੋਂ ਬੱਚਿਆਂ ਨੇ ਹਿੱਸਾ ਲਿਆ। ਸੋ ਸਾਰੇ ਉਹਨਾਂ ਬੱਚਿਆਂ ਦਾ, ਹਿੱਸਾ ਲੈਣ ਵਾਲਿਆਂ ਦਾ ਧੰਨਵਾਦ। ਵਿਸ਼ੇਸ਼ ਤੌਰ ਤੇ ਮਾਤਾ ਕਰਤਾਰ ਕੌਰ ਚੈਰੀਟੇਬਲ ਟਰਸਟ ਦਾ ਧੰਨਵਾਦ, ਜਿਨ੍ਹਾਂ ਨੇ ਹਰ ਸਾਲ ਇਹ ਜੋ ਪ੍ਰੋਗਰਾਮ ਉਲੀਕਦੇ ਆ ਅਤੇ ਬੱਚਿਆਂ ਨੂੰ ਇਨਾਮਾਂ ਦੀ ਵੰਡ ਕਰਦੇ ਆ। ਸੋ ਸਾਰੀ ਸੰਗਤ ਦਾ, ਜਿਨ੍ਹਾਂ ਨੇ ਲੰਗਰਾਂ ਸੇਵਾ ਕੀਤੀ, ਜੋ ਵੀ ਸੇਵਾਵਾਂ ਕੀਤੀਆਂ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ ਸਮੂਹ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਅੱਜ ਸਾਡੇ ਪਿੰਡ ਦੌਧਰ ਗਰਬੀ ਦੇ ਵਿੱਚ ਛੇਵੇਂ ਪਾਤਸ਼ਾਹੀ ਗੁਰਦੁਆਰਾ ਦੇ ਵਿੱਚ ਖੂਨਦਾਨ ਕੈਂਪ ਲਾਇਆ ਗਿਆ। ਮੇਰੇ ਪਿੰਡ ਦੇ ਕੁਲਦੀਪ ਸਿੰਘ ਜੀ ਖਾਲਸਾ, ਇਹਨਾਂ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਗਿਆ, ਜਿਹੜਾ ਖੂਨਦਾਨ ਕੈਂਪ ਲਾਇਆ ਗਿਆ ਤੇ ਸਮੂਹ ਇੱਥੇ ਸੰਗਤ ਨੇ ਬਹੁਤ ਵੱਡੇ ਜੋਸ਼ ਦੇ ਨਾਲ ਖੂਨਦਾਨ ਆਪਣਾ ਦਾਨ ਕੀਤਾ ਵਾ। ਇਸੇ ਤਰ੍ਹਾਂ ਹੀ ਬੂਟਿਆਂ ਦਾ ਵੀ ਲੰਗਰ ਲਾਇਆ ਗਿਆ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ। ਇਹ ਜਿਹੜੀ ਫਾਊਂਡੇਸ਼ਨ ਆ ਬੂਟਿਆਂ ਵਾਲੀ, ਇਹ 8-7 ਸਾਲ ਤੋਂ ਬਹੁਤ ਵਧੀਆ ਕੰਮ ਕਰ ਰਹੇ ਆ। 2017 ਚ ਵੀ ਮੇਰੇ ਪਿੰਡ ਇਹ ਇੱਕ ਨਰਸਰੀ ਲਾ ਕੇ ਗਏ ਸੀ ਤੇ ਹੁਣ ਵੀ ਅਸੀਂ ਸਾਡੇ ਪਿੰਡ 'ਚ ਹੀ 5-6 ਏਕੜ ਦੇ ਵਿੱਚ ਗੁਰਦੁਆਰਾ ਪੰਜ ਤੀਰਥ ਸਾਹਿਬ ਆ, ਉੱਥੇ ਵੀ ਅਸੀਂ ਸਾਰਾ ਜਿਹੜਾ ਇੱਕ ਜੰਗਲ ਲਾ ਰਹੇ ਆ। ਤੇ ਇਸੇ ਤਰ੍ਹਾਂ ਹੀ ਹੋਰ ਜਿੰਨੇ ਇੱਥੇ ਧਾਰਮਿਕ ਸਥਾਨ ਦੇ ਪ੍ਰਬੰਧਕ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੇ ਬੜੇ ਹੀ ਉੱਦਮ ਦੇ ਨਾਲ ਇਹ ਜਿਹੜੇ ਅੱਜ ਬਹੁਤ ਵਧੀਆ ਉਪਰਾਲੇ ਕੀਤੇ ਆ। ਤੇ ਹਾਂਜੀ।
ਸੋਢੀ ਚੈਰੀਟੇਬਲ ਫਾਊਂਡੇਸ਼ਨ ਕੈਂਪ ਦਾ ਉਪਰਾਲਾ।
ਹਾਂਜੀ, ਇਹ ਜਿਹੜਾ ਖੂਨਦਾਨ ਕੈਂਪ ਦਾ ਉਪਰਾਲਾ ਸੋਢੀ ਫਾਊਂਡੇਸ਼ਨ ਵੱਲੋਂ ਕੀਤਾ ਗਿਆ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਲਾਸਟ ਤੇ ਮੈਂ ਨਗਰ ਨਿਵਾਸੀ ਤੇ ਇਲਾਕੇ ਦੀਆਂ ਸਾਰੀਆਂ ਜਿੰਨੀਆਂ ਵੀ ਇੱਥੇ ਸੰਗਤਾਂ ਆਈਆਂ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।